ਸਾਡੇ ਤਾਂ ਗ੍ਰਸਤ ਦੀ ਸਫਲਤਾ ਵੀ ਮਰਿਆਦਾ ਤਾਂ ਪੂਰੀ ਹੁੰਦੀ ਹੈ ਜੇ ਗੁਰੂ ਰਾਮਦਾਸ ਵਿੱਚ ਖਲੋਣ ਤਾਂ। ਗੁਰੂ ਅਮਰਦਾਸ ਜੀ ਨੇ ਕੀ ਕੀਤਾ ਜੀ? ਉਹਨਾਂ ਨੇ ਕੱਲੀ ਬੇਟੀ ਦਾ ਰਿਸ਼ਤਾ ਹੀ ਨਹੀਂ ਕੀਤਾ। ਬੀਬੀ ਭਾਨੀ ਜੀ ਨਾਲ ਵਿਆਹ ਹੋਇਆ ਧੰਨ ਗੁਰੂ ਰਾਮਦਾਸ ਜੀ ਦਾ, ਗੋਇੰਦਵਾਲ ਸਾਹਿਬ ਹੋਇਆ। ਗੁਰਤਾ ਗੱਦੀ ਬਿਰਾਜਮਾਨ ਹੋਣ ਤੋਂ ਬਾਅਦ ਸ਼ਬਦ ਕਹਿੰਦੇ ਆ, ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਕਿ ਉਹ ਦਾਜ ਦੀ ਗੱਲ ਕਰਦੇ ਆ। ਗੁਰਮੁਖੋ, ਸਾਡੇ ਤਾਂ ਗ੍ਰਸਤ ਦੀ ਸਫਲਤਾ ਵੀ ਮਰਿਆਦਾ ਤਾਂ ਪੂਰੀ ਹੁੰਦੀ ਹੈ ਜੇ ਗੁਰੂ ਰਾਮਦਾਸ ਵਿੱਚ ਖਲੋਣ ਤਾਂ। ਉਹਨਾਂ ਤੋਂ ਬਿਨਾਂ ਤਾਂ ਸਾਡਾ ਵਿਆਹ ਹੀ ਨਹੀਂ ਹੋ ਸਕਦਾ ਜੀ। ਮੈਂ ਵਿਆਹ ਸ਼ਬਦ ਵਰਤਿਆ, ਬਾਣੀ ਚ ਆਇਆ ਵਿਆਹ। ਕਿ ਗੁਰੂ ਰਾਮਦਾਸ ਜੀ ਦੇ ਬਿਨਾਂ ਆਨੰਦ ਕਾਰਜ ਕਦੀ ਸੰਪੂਰਨ ਹੋਇਆ? ਚਾਰ ਲਾਵਾਂ ਨੇ। ਮੇਰਾ ਪਿਛਲੇ ਦਿਨੀ ਪੀਟੀਸੀ ਤੇ ਕਥਾ ਚੱਲਦੀ ਰਹੀ ਲਾਵਾਂ ਦੀ। ਚਾਰ ਲਾਵਾਂ ਨੇ, ਇਹਨਾਂ ਤੋਂ ਇਲਾਵਾ ਲਾਭ ਸ਼ਬਦ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਆਇਆ। ਫੇਰੇ ਆਇਆ, ਗੁਣੀ ਗਿਆਨੀ ਬੈ ਮਤਾ ਪਕਾਇਆ, ਫੇਰੇ ਤਤ ਦਵਾਏ। ਇਹ ਸ਼ਬਦ ਜ਼ਰੂਰ ਆਇਆ ਹੈ ਕਿ ਰਾਮ ਰਾਏ ਸੋ ਭਾਵਰ ਲੈ ਹੂੰ, ਭਾਵਰ ਦਾ ਅਰਥ ਵੀ ਫੇਰਾ ਘੁੰਮਣਾ। ਪਰ ਗੁਰੂ ਰਾਮਦਾਸ ਜੀ ਹਰ ਵਿਆਹ ਵਿੱਚ ਧੰਨ ਗੁਰੂ ਰਾਮਦਾਸ ਦੀ ਮੌਜੂਦਗੀ ਹੈ। ਕਦੀ ਉਹਨੂੰ ਅਨੁਭਵ ਕਰਕੇ ਦੇਖੀ। ਇੱਕ ਮੈਂ ਹੋਰ ਆਪ ਨੂੰ ਛੋਟੀ ਜਿਹੀ ਉਦਾਹਰਨ ਦੇ ਕੇ, ਭਾਈ ਸਾਹਿਬ ਆ ਗਏ ਨੇ, ਮੈਂ ਸੰਪੂਰਨਤਾ ਕਰਾਂਗਾ। ਦੇਖੋ, ਇੱਕ ਸਾਡੇ ਬਹੁਤ ਹੀ ਗੁਰਮੁਖ ਕੀਰਤਨੀਏ ਹੋਏ ਨੇ ਭਾਈ ਹੀਰਾ ਸਿੰਘ ਜੀ ਫਰੂਕਿਆਂ ਵਾਲੇ। ਮੇਰਾ ਖਿਆਲ ਨਾਮ ਹੀ ਚੇਤੇ ਨਹੀਂ ਹੋਣਾ, ਸੰਗਤ ਨੂੰ ਪਤਾ ਵੀ ਨਹੀਂ, ਬਹੁਤ ਘੱਟ। ਇਹ ਉੱਨੀ ਸੌ ਪੱਚੀ ਦੇ ਨੇੜੇ ਇਹ ਚਲੇ ਗਏ ਸਨ। ਇਹਨਾਂ ਨੇ ਸੰਤ ਬਾਬਾ ਅਤਰ ਸਿੰਘ ਜੀ ਕੋਲ, ਸੰਤ ਬਾਬਾ ਨੰਦ ਸਿੰਘ ਜੀ ਕੋਲ, ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨਾਲ ਬੜੀ ਮੁਹੱਬਤ ਸੀ ਉਹਨਾਂ ਦੀ। ਇਉਂ ਕਹਿ ਲਓ ਭਾਈ ਵੀਰ ਸਿੰਘ ਜੀ ਦੀ ਲੇਖਣੀ ਹੋਵੇ ਤੇ ਭਾਈ ਹੀਰਾ ਸਿੰਘ ਦੀ ਜ਼ਬਾਨ ਹੋਵੇ, ਲੋਕ ਕਹਿੰਦੇ ਸਨ ਕਿ ਇਹਦਾ ਕੀਰਤਨ ਸੁਣਿਓ, ਇਹਦੀ ਕਥਾ ਨਾ ਸੁਣਿਓ, ਨਹੀਂ ਤੇ ਸਿੱਖ ਬਣਨ ਲਈ ਮਜਬੂਰ ਹੋ ਜਾਓਗੇ। ਇਹ ਆਰੀਆ ਸਮਾਜੀ ਕਹਿੰਦੇ ਸਨ। ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਆਪਣੀ ਜੀਵਨੀ 'ਚ ਲਿਖਿਆ, ਕਿਉਂਕਿ ਮੈਂ ਫਿਰ ਬੇਨਤੀ ਕੀਤੀ, ਮੇਰੀ ਇੱਛਾ ਹੈ ਕੋਈ ਸੰਪਰਦਾ ਹੋਵੇ, ਕੋਈ ਜਥੇਬੰਦੀ ਹੋਵੇ ਜਿਹੜੀ ਸਤਿਗੁਰੂ ਨੂੰ ਮੁਹੱਬਤ ਕਰਦੀ, ਆਪਾਂ ਨੇੜੇ ਹੋਈਏ, ਆਪਾਂ ਦੀਵਾਰਾਂ ਨਾ ਖੜੀਆਂ ਕਰੀਏ। ਉਹਨਾਂ ਨੇ ਲਿਖਿਆ, ਕਹਿੰਦੇ ਨੇ ਮੈਂ ਕੀਰਤਨ ਸੁਣਨ ਗਿਆ, ਉਹ ਕਹਿੰਦੇ ਮੈਂ ਬੈਠਾ ਸਾਂ ਤੇ ਮੇਰੇ ਪਿੱਛੇ ਦੋ ਸੱਜਣ ਨੌਜਵਾਨ ਬੈਠੇ, ਕਹਿਣ ਲੱਗੇ ਠੱਗ ਆ ਗਿਆ, ਭਾਈ ਸਾਹਿਬ ਬਾਰੇ ਠੱਗ ਆ ਗਿਆ, ਜੇਬਾਂ ਕੱਟੂਗਾ। ਉਹ ਅਸਲ 'ਚ ਸਕੂਲ ਬਣਾ ਰਹੇ ਸਨ ਉਦੋਂ। ਉਹ ਕਹਿੰਦੇ ਮੈਂ ਸੱਚੀ ਸੁਣਿਆ ਕੰਨਾਂ ਨਾਲ, ਜਦੋਂ ਭਾਈ ਸਾਹਿਬ ਨੇ ਕੀਰਤਨ ਸ਼ੁਰੂ ਕੀਤਾ ਤੇ ਵਿਆਖਿਆ ਕੀਤੀ, ਉਹੀ ਨੌਜਵਾਨ ਮੈਂ ਜ਼ਾਰੋ ਜ਼ਾਰ ਰੋਂਦੇ ਦੇਖੇ ਜਿਹੜੇ ਨਿੰਦਿਆ ਕਰ ਰਹੇ ਸਨ। ਮੈਂ ਆਪ ਨੂੰ ਬੇਨਤੀ ਕਰਾਂ, ਉਸ ਵਕਤ ਆਨੰਦ ਕਾਰਜ ਸ਼ੁਰੂ ਸ਼ੁਰੂ ਹੋਇਆ ਸੀ। ਯਾਦ ਰੱਖਿਓ, ਆਨੰਦ ਕਾਰਜ ਦੀ ਰੀਤ ਵੀ ਸਿੱਖ ਰਾਜ ਤੋਂ ਬਾਅਦ ਖਤਮ ਹੋ ਗਈ ਸੀ, ਸ਼ਾਇਦ ਆਪ ਨੂੰ ਪਤਾ ਹੋਵੇ। ਅੱਗ ਦੇ ਦੁਆਲੇ ਲਾਵਾਂ ਹੁੰਦੀਆਂ ਸਨ। ਖਾਸ ਕਰਕੇ ਸਿੱਖ ਨਿਰੰਕਾਰੀ ਸੰਤ ਨਹੀਂ, ਦੋ ਦੋ ਧੜੇ ਨੇ ਜੀ। ਬਾਬਾ ਦਿਆਲ ਜੀ ਦਾ ਨਾਮ ਸੁਣਿਆ ਹੋਣਾ ਸ਼ਾਇਦ, ਬਾਬਾ ਦਰਬਾਰਾ ਜੀ, ਬਾਬਾ ਖਰਾ ਜੀ, ਇਹਨਾਂ ਨੇ ਸ਼ੁਰੂਆਤ ਕੀਤੀ ਦੁਬਾਰਾ ਫਿਰ ਆਨੰਦ ਕਾਰਜ ਦੀ। ਉਸ ਵਕਤ ਜਦੋਂ ਆਨੰਦ ਕਾਰਜ ਬੜਾ ਰੌਲਾ ਪਿਆ, ਕਈ ਸੱਜਣਾ ਨੇ, ਮੈਂ ਨਾਂ ਨਹੀਂ ਲੈਣਾ, ਸਨਾਤਨ ਮਤ ਸੰਬੰਧ ਤੋਂ ਵਿਰੋਧ ਕਰਦੇ ਸਨ, ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਨਹੀਂ ਲਾਵਾਂ ਹੋ ਸਕਦੀਆਂ, ਅੱਗ ਦੁਆਲੇ। ਸ਼੍ਰੀਮਾਨ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ, ਉਹਨਾਂ ਨੂੰ ਕਿਸੇ ਸੱਜਣ ਨੇ ਬੁੱਕ ਕਰ ਲਿਆ ਵੀ ਭਾਈ ਸਾਹਿਬ ਮੇਰੀ ਬੇਟੀ ਦਾ ਆਨੰਦ ਕਾਰਜ ਹੈ ਤੇ ਤੁਸੀਂ ਆਇਓ, ਅਸੀਂ ਲਾਵਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਕਰਾਉਣੀਆਂ ਨੇ। ਉਹ ਜਦੋਂ ਗਏ ਤੇ ਜਿਸ ਦੀ ਉਹ ਬੇਟੀ ਸੀ ਨਾ, ਤੇ ਉਸ ਬੇਟੀ ਦੀ ਜਿਹੜੀ ਮਾਂ ਸੀ ਉਹਦਾ ਪੇਕਾ ਪਰਿਵਾਰ ਵਿਰੋਧੀ ਸੀ ਸਿੱਖ ਸਿੱਖ ਲਹਿਰ ਦਾ, ਕਿਉਂਕਿ ਉਦੋਂ ਲਹਿਰ ਚੱਲ ਰਹੀ, ਸਿੰਘ ਸਭਾ ਲਹਿਰ ਵੀ ਚੱਲ ਰਹੀ ਸੀ। ਉਸ ਬੀਬੀ ਦੇ ਪੇਕਿਆਂ ਵਿੱਚੋਂ ਉਹਦੀਆਂ ਭੈਣਾਂ ਕਹਿ ਲੋ ਦੇ ਭਰਾ, ਉਹਨਾਂ ਕਿਹਾ ਵੀ ਜੇ ਤੂੰ ਬੇਟੀ ਦੀਆਂ ਲਾਵਾਂ ਸਿੱਖਾਂ ਅਨੁਸਾਰ ਕਰਾਈਆਂ ਗੁਰੂ ਗ੍ਰੰਥ ਸਾਹਿਬ, ਅਸੀਂ ਛੱਡ ਕੇ ਚਲੇ ਜਾਣਾ, ਨਾਨਕਾ ਮੇਲ ਸਾਰਾ ਤੁਰ ਜੂਗਾ। ਉਹ ਬੰਦਾ ਵਿਚਾਰਾ ਮਜਬੂਰ ਹੋ ਗਿਆ ਜੀ। ਭਾਈ ਸਾਹਿਬ ਗੁਰੂ ਸਾਹਿਬ ਜੀ ਦਾ ਸਰੂਪ ਲੈ ਕੇ ਪਹੁੰਚ ਗਏ, ਸਾਜ਼ ਲੈ ਕੇ ਚਲੇ ਗਏ। ਉਹ ਸਿੰਘ ਆਇਆ ਕਿ ਉਹ ਸਿੱਖ, ਉਹਨੇ ਕਿਹਾ ਭਾਈ ਸਾਹਿਬ ਜੀ ਇੱਕ ਬੇਨਤੀ ਏ, ਆਹ ਭੇਟਾ ਤੁਹਾਡੀ, ਤੁਸੀਂ ਵਾਪਸ ਚਲੇ ਜਾਓ। ਭਾਈ ਹੀਰਾ ਸਿੰਘ ਜੀ ਕਹਿੰਦੇ ਕਿਉਂ? ਕਹਿੰਦੇ ਮੈਨੂੰ ਮਾਫ ਕਰ ਦਿਓ, ਮੇਰੀ ਭਾਵਨਾ ਸੀ ਕਿ ਮੇਰੀ ਬੇਟੀ ਦੀਆਂ ਲਾਵਾਂ ਗੁਰੂ ਰਾਮਦਾਸ ਦੇ ਸ਼ਬਦ ਪੜ੍ਹ ਕੇ ਹੋਣ, ਪਰ ਮੇਰੇ ਪਰਿਵਾਰ ਦੇ ਵਿੱਚ ਕਲੇਸ਼ ਪੈ ਗਿਆ, ਮੇਰੇ ਘਰੋਂ ਮੇਰਾ ਸਹੁਰਾ ਪਰਿਵਾਰ, ਉਹਦਾ ਪੇਕਾ ਪਰਿਵਾਰ, ਉਹ ਮੰਨ ਨਹੀਂ ਰਹੇ। ਭਾਈ ਸਾਹਿਬ ਨੇ ਨਾ ਫਿਰ ਕਹਿਣ ਲੱਗੇ ਅਸੀਂ ਭੇਟਾ ਅਸੀਂ ਨਹੀਂ ਲੈਣੀ, ਅਸੀਂ ਕਲਾਕਾਰ ਨਹੀਂ, ਸਾਡੀ ਰੋਜੀ ਦਾ ਸਾਧਨ ਜ਼ਰੂਰ ਹੈ, ਪਰ ਕਹਿੰਦੇ ਨੇ ਮੈਨੂੰ ਇੱਕ ਵਾਰੀ, ਉਹਨੇ ਕਿਹਾ ਜਲ ਪਾਣੀ, ਭਾਈ ਸਾਹਿਬ ਕਹਿੰਦੇ ਜਲ ਪਾਣੀ ਨਹੀਂ ਛਕਣਾ, ਇੱਕ ਵਾਰੀ ਤੂੰ ਆਪਣੀ ਘਰ ਵਾਲੀ ਨੂੰ ਮਿਲਾ ਸਕਣਾ? ਉਹਨਾਂ ਕਿਹਾ ਜੀ ਉਹ ਉਹ ਗੁੱਸੇ 'ਚ ਉਹਨੇ ਮਿਲਣਾ ਨਹੀਂ। ਭਾਈ ਸਾਹਿਬ ਕਹਿੰਦੇ ਇੱਕ ਵਾਰੀ ਅਸੀਂ ਚਲੇ ਜਾਣਾ। ਵੇਖੋ ਕਿੱਡੀ ਚੁੰਬਕੀ ਸ਼ਖਸੀਅਤ ਸੀ। ਚਲੋ ਬੀਬੀ ਨੂੰ ਮਿਲਣ ਗਏ। ਇਹ ਅਸਲ 'ਚ ਭਾਈ ਸਾਹਿਬ ਦੇ ਬੇਟੇ ਕਰਨਲ ਰਿਟਾਇਰ ਹੋਏ ਸਨ, ਉਹਨਾਂ ਨੇ ਲਿਖੀ ਇਹ ਜੀਵਨੀ। ਮੈਂ ਹੋਰ ਬੇਨਤੀ ਕਰਾਂ, ਉਹਨਾਂ ਨੇ ਮਰਨ ਲੱਗਿਆਂ ਆਪਣੇ ਸਿਰਹਾਣੇ ਲਿਸਟ ਰੱਖ ਦਿੱਤੀ ਸੀ ਕਿ ਮੇਰੇ ਬੱਚਿਓ, ਮੈਂ ਇੰਨਾ ਪੈਸਾ ਸੰਗਤ ਵਿੱਚੋਂ ਲੈ ਕੇ ਤੁਹਾਨੂੰ ਪੜ੍ਹਾਇਆ ਹੈ, ਤੁਸੀਂ ਉੱਚੇ ਰੁਤਬਿਆਂ ਤੇ ਪਹੁੰਚ ਗਏ, ਇੱਕ ਇੱਕ ਪੈਸਾ ਗੁਰੂ ਕੀ ਸੰਗਤ ਦੀ ਸੇਵਾ ਵਿੱਚ ਲਾਇਆ ਹੈ। ਵੇਖੋ ਜੀਵਨ ਵਾਲੇ ਪਹਿਲਾਂ ਵੀ ਹੋਏ ਆ, ਅੱਜ ਅਸੀਂ ਜਦੋਂ ਗੱਲ ਕਰਨੇ, ਕਿਉਂ ਸਾਡੇ ਕੋਲ ਪਖੰਡੀਆਂ ਦੀ ਲਿਸਟ ਜ਼ਿਆਦੀ ਹੈ ਜੀ? ਕਿਉਂਕਿ ਸਾਡੀ ਬਿਰਤੀ ਨੈਗੇਟਿਵ ਬਹੁਤ ਹੈ। ਅਸੀਂ ਫੇਲੀਅਰ ਹੋਏ ਬੰਦੇ ਚੁਣ ਚੁਣ ਕੇ ਸੰਗਤ 'ਚ ਦੱਸਦੇ ਹਾਂ। ਮੇਰੀ ਫਿਰ ਬੇਨਤੀ ਜੀ, ਜਿਸ ਦਿਨ ਸਿੱਖ ਅਵਗੁਣ ਨੂੰ ਛੱਡ ਕੇ ਗੁਣਾਂ ਵਾਲਿਆਂ ਦੀ ਗੱਲ ਸ਼ੁਰੂ ਕਰਦਾ ਹੈਗਾ ਨਾ, ਸਿੱਖਾਂ ਵਿੱਚੋਂ ਨੱਬੇ ਪਰਸੈਂਟ ਮਸਲੇ ਉਂਝ ਹੀ ਹੱਲ ਹੋ ਜਾਣ। ਇਹ ਸੱਚਾਈ ਹੈ। ਅਸੀਂ ਨੈਗੇਟਿਵ ਅਪਰੋਚ ਨਾ ਰੱਖੀਏ। ਉਹਨੇ ਕਿਹਾ ਜੀ ਮੈਂ ਮਿਲਣਾ ਚਾਹੁੰਦਾ। ਭਾਈ ਸਾਹਿਬ ਕਹਿੰਦੇ ਆ, ਜਦੋਂ ਮਿਲੇ ਉਹ ਬੀਬੀ ਨੂੰ ਕਹਿੰਦੇ ਨੇ ਜੀ ਸਾਨੂੰ ਤਾਂ ਇਹਨਾਂ ਕਿਹਾ ਸੀ ਜੀ ਤੁਹਾਡੇ ਪਤੀ ਦੇਵ ਨੇ, ਅਸੀਂ ਤਾਂ ਆਏ ਸਾਂ, ਤੇ ਤੁਹਾਡੀ ਬੇਟੀ ਦੇ ਵਿਆਹ 'ਚ ਕੌਣ ਕੌਣ ਆਇਆ, ਲਓ ਸਾਡੇ ਵੱਲੋਂ ਪਿਆਰ ਜੇ, ਚਲੋ ਜਿਵੇਂ ਬੰਦਾ ਕਹਿੰਦਾ। ਕਹਿੰਦੇ ਉਹਨੇ ਕਿਹਾ ਜੀ ਮੇਰੇ ਪਿਤਾ ਜੀ ਆਏ, ਮੇਰੀ ਮਾਂ ਜੀ ਆਈ, ਮੇਰੀਆਂ ਭੈਣਾਂ, ਮੇਰੀਆਂ ਭਰਜਾਈਆਂ, ਮੇਰੇ ਜੀਜੇ, ਮੇਰੇ ਭਰਾ, ਮੇਰੇ ਮਾਸੀ, ਸਾਰਾ ਪੇਕਾ ਪਰਿਵਾਰ ਗਿਣ ਦਿੱਤਾ। ਕਹਿਣ ਲੱਗੇ ਅੱਛਾ, ਉਹਨਾਂ ਨੂੰ ਖੁਸ਼ ਕਰਨ ਲੱਗੇ ਹੋ? ਕਹਿੰਦੇ ਨਹੀਂ ਨਹੀਂ ਜੀ ਬਾਬਾ ਜੀ ਬਸ ਅਸੀਂ ਨਹੀਂ ਕਰਾਉਣਾ। ਕਹਿੰਦੇ ਨੇ ਇੱਕ ਗੱਲ ਚੇਤੇ ਰੱਖੀ, ਤੇਰੇ ਘਰ 'ਚ ਨਾ ਗੁਰੂ ਨਾਨਕ ਸਾਹਿਬ ਆਏ ਨੇ ਤੇਰੀ ਬੇਟੀ ਦੇ ਵਿਆਹ 'ਚ। ਗੁਰੂ ਰਾਮਦਾਸ ਤਾਂ ਆਪ ਕਹਿੰਦੇ ਨੇ ਮੈਂ ਵਿੱਚ ਖਲੋਣਾ। ਉਹ ਬੀਬੀ ਨੇ ਇੰਨਾ ਹੀ ਸ਼ਬਦ ਸੁਣਿਆ ਕਿ ਗੁਰੂ ਰਾਮਦਾਸ ਤੇਰੀ ਧੀ ਦੇ ਵਿਆਹ 'ਚ ਆਏ ਨੇ। ਕਹਿੰਦੀ ਹਾਂ ਗੁਰੂ ਰਾਮਦਾਸ ਆਏ? ਕਹਿਣ ਲੱਗੇ ਹਾਂ ਬਿਲਕੁਲ ਆਏ ਨੇ, ਤੇ ਉਹਨਾਂ ਇਹ ਵੀ ਕਿਹਾ ਵੀ ਤੇਰੀ ਬੇਟੀ ਦੀਆਂ ਲਾਵਾਂ ਜਿਹੜੀਆਂ ਨੇ ਮੈਂ ਵਿੱਚ ਖਲੋਵਾਂਗਾ। ਉਹ ਕਹਿੰਦੀ ਮਹਾਰਾਜ ਦੱਸੋ ਕਿੱਥੇ ਆਏ? ਉਹ ਲੈ ਗਿਆ ਗੁਰੂ ਗ੍ਰੰਥ ਸਾਹਿਬ ਕੋਲ ਕਿ ਜਿਹਨੂੰ ਘਰੋਂ ਤੋਰਨ ਲੱਗਾ ਗੁਰੂ ਰਾਮਦਾਸ ਹੈ, ਜਿਹਨੂੰ ਘਰੋਂ ਤੋਰਨ ਲੱਗੀ ਹੈ ਨਾ ਇਹ ਗੁਰੂ ਰਾਮਦਾਸ ਚੱਲੇ ਆ ਤੇਰੀ ਬੇਟੀ। ਉਹਨੇ ਕਮਾਲ ਕਰਤੀ ਬੀਬੀ ਨੇ ਕਿਹਾ ਪੇਕੇ ਪਰਿਵਾਰ ਨੂੰ ਸਾਰੇ ਛੱਡ ਕੇ ਚਲੇ ਜਾਓ, ਪਰ ਮੈਂ ਗੁਰੂ ਰਾਮਦਾਸ ਨੇ ਆਪਣੇ ਘਰੋਂ ਨਹੀਂ ਤੋਰਨਾ।